ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ, ਨਮਸਕਾਰ। ਅੱਜ ਅਸੀਂ ਜਿਸ ਪੁਰਾਤਨ ਇਤਿਹਾਸਕ ਸਥਾਨ ਦੀ ਤੁਹਾਡੇ ਨਾਲ ਸਾਂਝ ਪਾਉਣ ਜਾ ਰਹੇ ਹਾਂ, ਉਹ ਹੈ ਸਿੱਖ ਕਾਲ ਦੇ ਸਮੇਂ ਜੱਸਾ ਸਿੰਘ ਰਾਮਗੜ੍ਹੀਆ ਦੀ ਰਾਜਧਾਨੀ ਸ਼੍ਰੀ ਹਰਗੋਬਿੰਦਪੁਰ ਤੋਂ ਮਹਿਤਾ ਬਟਾਲੇ ਜਾਣ ਵਾਲੇ ਰਸਤੇ ਤੇ ਸ਼੍ਰੀ ਹਰਗੋਬਿੰਦਪੁਰ ਤੋਂ ਕੁਝ ਕੁ ਫਰਲਾਂਗ ਦੂਰੀ ਤੇ ਇਹ ਹਰਕਾਰਿਆਂ ਦਾ ਸਥਾਨ, ਜਿੱਥੇ ਕਦੇ ਹਰਕਾਰੇ ਮੈਸੇਜ, ਚਿੱਠੀ ਪੱਤਰ ਲੈ ਕੇ ਇੱਕ ਸਥਾਨ ਤੋਂ ਦੂਜੇ ਸਥਾਨ ਤੇ ਜਾਂਦੇ ਸਨ ਤੇ ਕੁਝ ਸਮਾਂ ਵਿਸ਼ਰਾਮ ਕਰਦੇ ਸਨ। ਤੇ ਇਹ ਕਮਰਾ ਤੇ ਪੁਰਾਤਨ ਖੂਹ, ਜੋ ਅੱਜ ਬਹੁਤ ਹੀ ਬੁਰੀ ਹਾਲਤ ਵਿੱਚ ਹੈ। ਲੋੜ ਹੈ ਇਸ ਪੁਰਾਤਨ ਇਤਿਹਾਸਕ ਸਥਾਨ ਨੂੰ ਬਚਾਉਣ ਦੀ ਤੇ ਛਾਂ ਲਈ ਬਹੁਤ ਵੱਡਾ ਹੀ ਇੱਕ ਰੁੱਖ, ਪੁਰਾਤਨ ਕਮਰਾ, ਜੋ ਅੱਜ ਵੀ ਉਸ ਪੁਰਾਤਨ ਸਮੇਂ ਦੀ ਯਾਦ ਨੂੰ ਤਾਜ਼ਾ ਕਰਵਾਉਂਦਾ ਹੈ। ਤੇ ਉੱਨੀ ਸੌ ਸੰਤਾਲੀ ਦੇ ਹਵਾਲੇ ਨਾਲ ਜੋ ਹਿਜਰਤ ਕਰਕੇ ਇੱਥੋਂ ਜਾਂ ਇਹਨਾਂ ਰਸਤਿਆਂ ਤੋਂ ਗੁਜ਼ਰੇ ਹੋਣਗੇ, ਉਹਨਾਂ ਦੇ ਜ਼ਿਹਨ ਵਿੱਚ ਉਹ ਪੁਰਾਤਨ ਯਾਦਾਂ ਤਾਜ਼ਾ ਹੋਈਆਂ ਹੋਣਗੀਆਂ। ਇਹ ਸਥਾਨ ਸ਼੍ਰੀ ਹਰਗੋਬਿੰਦਪੁਰ ਸਾਹਿਬ ਤੋਂ ਸਿਰਫ ਤਿੰਨ ਚਾਰ ਕਿੱਲਿਆਂ ਦੀ ਵਿੱਥ 'ਤੇ ਮਹਿਤਾ ਬਟਾਲਾ ਰੋਡ ਤੇ ਸਥਿਤ ਹੈ। ਮਿਲਦੇ ਹਾਂ ਕਿਸੇ ਆਪਣੇ ਅਗਲੇ ਵਲੌਗ ਵਿੱਚ, ਤਦ ਤੱਕ ਅਲਵਿਦਾ।